ਆਪਰੇਸ਼ਨ ਤੋਂ ਦੂਰ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਜਿਸ ਤੇ ਰੋਕ ਲਗਾ ਦਿੱਤੀ ਗਈ ਸੀ ਪਰ ਐਸਜੀਪੀਸ ਦੇ ਅਪੀਲ ਕਰਨ ਤੇ ਮਨਜ਼ੂਰੀ ਮਿਲੀ ਹੈ ਅਤੇ ਉਸ ਤੋਂ ਬਾਅਦ ਸੰਤਾਂ ਨੇ ਪਾਸਪੋਰਟ ਤੇ ਸੋ ਹੁਣ ਵੀਜ਼ੇ ਮਿਲ ਗਏ ਨੇ 1800 ਵੀਜ਼ਾ ਅਪਲਾਈ ਕੀਤਾ ਗਿਆ ਸੀ ਜਿਦੇ ਵਿੱਚੋਂ 1794 ਵੀਜ਼ੇ ਲੱਗੇ ਨੇ ਸੋ 100% ਹੀ ਵੀਜ਼ੇ ਲੱਗੇ ਨੇ ਸਤਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਸਾਨੂੰ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਜਾ ਕੇ ਨਮਸਕਾਰ ਕਰਨ ਦਾ ਮੌਕਾ ਮਿਲਿਆ ਅਸੀਂ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਜਾਵਾਂਗੇ ਉਸ ਤੋਂ ਬਾਅਦ ਸੱਚਾ ਸੌਦਾ ਉਸ ਤੋਂ ਬਾਅਦ ਪੰਜਾ ਸਾਹਿਬ ਕਰਤਾਰ ਕੋ ਸਾਤੇ ਡੌਰ ਤੋਂ ਵੱਡੀ ਗੱਲ ਵੀ ਸਾਡਾ ਉਥੇ ਪਾਕਿਸਤਾਨ ਚ ਜਿੰਨੇ ਪਰਿਵਾਰ ਸੀ ਸਾਰਾ ਸੁੱਖ-ਸਾਂਵਲ ਆ ਗਿਆ ਕਿਉਂ ਨੁਕਸਾਨੀ ਸੀ ਹੋਇਆ ਇਹ ਸਾਡਾ ਇੱਕ ਨਾਈ ਸੀ ਚਾਚਾ ਬशीर ਇਹ 82 ਚ ਆਇਆ ਸੀ ਤੇ 3 ਮਹੀਨੇ ਸਾਡੇ ਕੋਲ ਰਹਿ ਕੇ ਗਿਆ ਉਹ ਸਾਡਾ ਨਾਈ ਹੋਣ ਕਰਕੇ ਉਹ ਸਾਨੂੰ ਵੇਟ ਕਰ ਰਿਹਾ ਤੇ ਸਾਡੇ ਕੋਲ ਆ ਕੇ ਵੀ ਗਿਆ 3 ਮਹੀਨੇ ਰਹਿ ਕੇ ਗਿਆ ਅਸੀਂ ਉਹਦਾ ਮਾਨਸਤ ਕਰ ਕੀਤਾ ਤੇ ਹੁਣ ਵੀ ਅਸੀਂ ਆਪਣੀ ਪਿਓ ਜੀ ਦਾ ਸਤਿਕਾਰ ਕਰਤਾ ਜੀ ਗੁਰਦ ਆਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਾ ਗਿਆ ਸੋ ਖੁੱਲੇ ਦਰਸ਼ਨਦਾਰਾਂ ਦੇ ਲਈ ਹਰ ਸਿੱਖ ਸਵੇਰੇ ਉੱਠ ਕੇ ਅਰਦਾਸ ਕਰਦਾ ਹੈ ਸੋ ਪਾਕਿਸਤਾਨ ਤੋਂ ਗੁਰਦ ਆਮਾਂ ਦਰਸ਼ਨਾ ਜਿੱਥੇ ਅਰਦਾਸ ਕੀਤੀ ਜਾਂਦੀ ਹੈ ਸੋ ਇਸ ਵਾਰ 1794 ਜਿੱਥੇ ਸੰਗਤਾਂ ਨੂੰ ਵਿਜੇ ਮੇਲੇ ਨੇ ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸੰਗਤਾਂ ਪਾਕਿਸਤਾਨ ਜਾ ਰਹੀਆਂ ਨੇ ਸੋ ਅੱਜ ਇਹ ਜਥਾ ਤੇਜ ਸਿੰਘ ਸਮੁੰਦਰੀ ਹਾਲ ਐਸਜੀਪੀ ਦਫ਼ਤਰ ਤੋਂ ਰਵਾਨਾ ਹੋਵੇਗਾ ਸੋ ਸੰਗਤਾਂ ਦੇ ਮਨਾਂ ਤੇ ਕਾਫੀ ਖੁਸ਼ੀ ਦਿਖਾਈ ਦੇ ਰਹੀ ਹੈ ਜੇ ਦੇਖਿਆ ਜਾਵੇ ਤਾਂ ਆਪਰੇਸ਼ਨ ਸਦੂਰ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਜਿਸ ਤੇ ਰੋਕ ਲਗਾ ਦਿੱਤੀ ਗਈ ਸੀ ਪਰ ਐਸਜੀਪੀਸ ਦੇ ਅਪੀਲ ਕਰਨ ਤੇ ਮਨਜ਼ੂਰੀ ਮਿਲੀ ਹੈ ਅਤੇ ਉਸ ਤੋਂ ਬਾਅਦ ਸੰਗਤਾਂ ਨੇ ਪਾਸਪੋਰਟ ਤੇ ਸੋ ਹੁਣ ਵੀਜੇ ਮਿਲ ਗਏ ਨੇ 1800 ਵੀਜਾ ਅਪਲਾਈ ਕੀਤਾ ਗਿਆ ਸੀ ਜਿਦੇ ਵਿੱਚੋਂ 1794 ਵੀਜੇ ਲੱਗੇ ਨੇ ਸੋ 100% ਹੀ ਵੀਜੇ ਲੱਗੇ ਨੇ ਤਾਂ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰੂ ਸੰਗਤਾਂ ਮਨਾਉਣ ਲਈ ਜਾ ਰਹੀਆਂ ਨੇ ਸੋ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਬੜੀ ਹੀ ਖੁਸ਼ੀ ਹੋ ਰਹੀ ਹੈ ਮਨਾਂ ਦੇ ਕਿਉਂਕਿ ਆਪਰੇਸ਼ਨ ਸੰਧੂਰ ਤੋਂ ਬਾਅਦ ਰੋਕਥਾਮ ਲੱਗ ਗਈ ਜਿੱਥੇ ਦੇ ਪਰ ਐਸਜੀਪੀਸੀ ਵੱਲੋਂ ਉਪਰਾਲਾ ਕੀਤਾ ਗਿਆ ਔਰ ਵੀ ਜਿ ਮਿਲੇ ਨੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਨਾਨਕਦੇਵ ਜੀ ਦੇ ਗੁਰਪੁਰ ਦੀਆਂ ਲੱਖ ਲੱਖ ਵਧਾਈਆਂ ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਸਾਨੂੰ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਜਾ ਕੇ ਨਮਸਕਾਰ ਕਰਨ ਦਾ ਮੌਕਾ ਮਿਲਿਆ ਅਸੀਂ ਸਭ ਤੋਂ ਪਹਿਲਾਂ ਨੰਕਾਣਾ ਸਾਹਿਬ ਜਾਵਾਂਗੇ ਉਸ ਤੋਂ ਬਾਅਦ ਸੱਚਾ ਸੌਦਾ ਉਸ ਤੋਂ ਬਾਅਦ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਤੇ ਡੌਰ ਇੱਦਾਂ ਪੰਜਾ ਸਾਹਿਬ ਤੇ ਅਸੀਂ ਦਰਸ਼ਨ ਕਰਕੇ ਆਵਾਂਗੇ ਤੇ ਅਸੀਂ ਪਿਆਰ ਦੇ ਕੇ ਆਵਾਂਗੇ ਤੇ ਪਿਆਰ ਲੈ ਕੇ ਆਵਾਂਗੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆ। ਹਾਂ ਤੁਸੀਂ ਪਿਆਰ ਦੇ ਕੇ ਪਿਆਰ ਲੈ ਕੇ ਗੱਲ ਕੀਤੀ ਹੈ ਕਿੰਨੀ ਤਾਂਕ ਸੀ ਕਿਉਂਕਿ ਕਈਆਂ ਦੇ ਪਰਿਵਾਰ ਜਦੋਂ ਵੰਡ ਹੋਈ ਤਾਂ ਉੱਥੇ ਰਹਿ ਗਏ ਸੀ ਤੇ ਉਸ ਤੋਂ ਬਾਅਦ ਕੁਝ ਪਰਿਵਾਰ ਇੱਧਰ ਆ ਗਏ ਹਾਲੇ ਵੀ ਮਨਾਂ ਦੇ ਵਿੱਚ ਕਾਫੀ ਪਿਆਰ ਹੈ। ਸਾਡੇ ਚਾਚਾ ਬਸ਼ੀਰੀ ਜੀ ਉਹ ਤੋਂ ਮਸਮਾਨ ਸਾਡੇ ਬਿਆਸੀ ਜਾਈ ਸੀ ਤਿੰਨ ਮਹੀਨੇ ਰਹਿ ਗਏ ਸੀ। ਉਹ ਕਹਿੰਦਾ ਜਦੋਂ ਅਸੀਂ ਤੋਂ ਪਾਸਤਾ ਨੂੰ ਅਗਲੇ ਨਾ ਸਾਡੇ ਘਰ ਦੇ ਕਿ ਮਸਮਾਨ ਸਾਡੇ ਪਰਿਵਾਰ ਨੂੰ ਮਾਰਨ ਆ ਗਏ ਸੀ। ਤੇ ਉਹ ਕਹਿੰਦੇ ਅਸੀਂ ਬਰਸ਼ੇ ਦਾ ਕੇ ਅੱਗੇ ਖਲੋਗੇ ਸੀ ਅਸੀਂ ਕਿ ਭਈ ਇਹ ਸਾਡੀਆਂ ਧੀਆਂ ਪੈਣਾ ਤੇ ਅਸੀਂ ਉਹ ਆ ਆਪਣੇ ਜਿਹ ਕੈਂਪ ਚ ਤੇ ਉਹ ਫਿਰ ਬਿਆਸੀ ਜਿੱਥੇ ਆ ਕੇ ਵੀ ਗਿਆ ਤੇ ਉਹਨਾਂ ਕਹਿੰਦੇ ਵੀ ਜੋ ਉਹਨਾਂ ਨੇ ਪਿਆਰ ਸੀ ਇੱਥੇ ਉਹ ਕਹਿੰਦੇ ਵੀ ਆਪਾਂ ਇਹਨਾਂ ਲੋਕਾਂ ਨਾਲ ਰਸਾਨੀ ਤੂੰ ਇੱਥੇ ਆ ਤੈਨੂੰ ਉੱਥੇ ਮਾਰਦੇ ਉਹ ਕਹਿੰਦਾ ਮੈਨੂੰ ਭਾਵੇਂ ਮਾਰ ਦੇ ਤਾਂ ਜਾਣਾ ਜ਼ਰੂਰ ਹੈ ਦੇ ਉਹ 95 ਸਾਲ ਦਾ ਮੈਨੂੰ ਡੀਗਰੀ ਆ ਤੇ ਮੈਂ ਉਹਦੇ ਦਰਸ਼ਕ ਬਣ ਗਿਆ ਹਾਂ ਜੀ ਹਾਂ ਜੇ ਪਰਿਵਾਰ ਫਿਰ ਜਿਹੜਾ ਪਛੋਕਰ ਸੀ ਜਿਹੜਾ 47 ਦੀ ਵੰਡ ਕਰੀਏ ਤਾਂ ਉਦੋਂ ਤੁਹਾਡਾ ਪਰਿਵਾਰ ਉੱਥੇ ਕੋਈ ਹੈਗਾ ਸੀ ਤੇ ਕਿੰਨੇ ਜਣੇ ਇੱਥੇ ਆ ਗਏ ਸੀ ਹੁਣ ਕਿਵੇਂ ਦਾ ਆਪਸ ਵਿੱਚ ਕੋਈ ਗੱਲਬਾਤ ਹੁੰਦੀ ਆ ਸਭ ਤੋਂ ਵੱਡੀ ਗੱਲ ਵੀ ਸਾਡਾ ਉੱਥੇ ਪਾਕਿਸਤਾਨ 'ਚ ਜਿੰਨੇ ਪਰਿਵਾਰ ਸੀ ਸਾਰਾ ਸੁੱਖ-ਸਾਂਭ ਆ ਗਿਆ ਕੋਈ ਨੁਕਸਾਨੀ ਨਹੀਂ ਸੀ ਹੋਇਆ ਇਹ ਸਾਡਾ ਇੱਕ ਨਾਈ ਸੀ ਚਾਚਾ ਮਸ਼ੀਰ ਇਹ 82 'ਚ ਆਇਆ ਸੀ ਤੇ 3 ਮਹੀਨੇ ਸਾਡੇ ਕੋਲ ਰਹਿ ਕੇ ਗਿਆ ਕੋਈ ਸਾਡਾ ਨਾਈ ਹੁਣ ਕਰਕੇ ਉਹ ਸਾਨੂੰ ਵੇਟ ਕਰ ਰਿਹਾ ਤੇ ਸਾਡੇ ਕੋਲ ਆ ਕੇ ਵੀ ਗਿਆ 3 ਮਹੀਨੇ ਰਹਿ ਇਹ ਹੁਣੇ ਅਸੀਂ ਆਪਣੀ ਪੀਓ ਜੀ ਨਾਲ ਦਾ ਸਤਿਕਾਰ ਕਰਤਾ ਹੈ ਇਸ ਤੋਂ ਪਹਿਲਾਂ ਵੀ ਤੁਸੀਂ ਕਦੇ ਗਏ ਹੋ ਦਰਸ਼ਨਦਾਰਾਂ ਦੇ ਲਈ ਮੈਨੂੰ ਪਹਿਲੀ ਅਰਦਾਸਾਂ ਦਾ ਮੌਕਾ ਮਿਲਿਆ ਤੇ ਉਹ ਬਿਆਨ ਨਹੀਂ ਕਰ ਰਿਹਾ ਮੈਂ ਵੀ ਨਾ ਚਾਹੀਏ ਨਾ ਜਿਵੇਂ ਕਹਿੰਦੇ ਜਾਂਦੇ ਅੰਸ਼ ਦਾਰ ਰਹੇ ਨੇ ਉਹ ਆ ਰਹੇ ਹਰ ਸਿੱਖ ਸਵੇਰੇ ਉੱਠ ਕੇ ਅਰਦਾਸ ਕਰਦਾ ਕਿ ਸਾਡੇ ਜਿਹੜੇ ਗੁਰਤਾਂ ਵਿਛੜੇ ਨੇ ਉਹਨਾਂ ਦੇ ਦਰਸ਼ਨਦਾਰ ਬੱਚੇ ਸੋ ਵੱਡ ਭਾਗੇ ਹੋ ਤੁਸੀਂ ਜਿਨ੍ਹਾਂ ਦੇ ਵਿਜੇ ਲੱਗੇ ਨੇ ਔਰ ਤੁਸੀਂ ਦਰਸ਼ਨਦਾਰਨ ਲਈ ਜਾਓ ਕਹਿੰਦੇ ਮੇਰਾ ਜੀ ਕਰਦਾ ਨਨਕਾਣਾ ਸਾਹਿਬ ਵੇਖਣ ਆਏ ਆਸੀਂ ਤਾਂ ਜਾ ਕੇ ਨਮਸਕਾਰ ਕਰਦੇ ਇਹਦੂ ਵੱਡੀ ਮੈਂ ਕਹੀ ਨਹੀਂ ਸਕਦਾ ਕੁਝ ਆ ਜੀ ਨਾ ਚਾਹੇ। ਇਸ ਧਰਤੀ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਖੇਤਾਂ 'ਚ ਕੰਮ ਕੀਤਾ, ਉਹਨਾਂ ਨੇ ਵਰਕ ਕੀਤਾ, ਸੱਚਾ ਸੌਦਾ ਜਿੱਥੇ ਕੀਤਾ। ਅ ਕਿਵੇਂ ਦਾ ਮਹਿਸੂਸ ਹੋਏਗਾ ਤੁਹਾਨੂੰ? ਜਿੱਥੇ ਸੱਚਾ ਸੌਦਾ ਕੀਤਾ ਸਾਡੇ ਪਿੰਡ ਤੋਂ 20 ਕਿਲੋਮੀਟਰ ਸੀ। ਸਾਡੇ ਵੀਰ ਨੇ ਦੱਸੇ 20 ਕਿਲੋਮੀਟਰ ਸੱਚਾ ਸੌਦਾ। ਨਿਮਕਣਾ ਸਾਹਿਬ 25 ਕਿਲੋਮੀਟਰ ਸੀ। ਤੇ ਉਹ ਕਹਿੰਦੇ ਬਾਬੇ ਨਾਨਕ ਇੱਥੇ ਮੱਝਾਂ ਚਾਰ ਰਹੀਆਂ ਇਹਨਾਂ ਜਾ ਕੇ ਵੇਖਿਆ ਕਿੱਥੇ ਬਾਬੇ ਨਾਨਕਾਂ ਮੱਝਾਂ ਚਾਰ ਰਹੀਆਂ ਤੇ ਕਿੱਥੇ ਸਪਨੇ ਛਾਂ ਕੀਤੀ ਸੀ। ਉਹ ਸਾਰਾ ਅਸੀਂ ਵੇਖ ਕੇ ਉਵੇਂ ਹੀ ਮਾਰ ਰਹੇ ਨੇ ਕਿਰਪਾ ਕੀਤੀ ਤੇ ਤੇ ਮਾਰਚੀ ਜੋ ਸ਼ਰਦਾ ਸੀ ਉਹ ਪੂਰੀ ਹੁਣ ਜ਼ਿੰਦਗੀ ਦੀ ਕੋਈ ਤਵਾਂ ਨਹੀਂ ਹੋਰ ਕੋਈ ਖੁਆਇਸ਼ ਨਹੀਂ ਰਹਿ ਗਈ ਕਿ ਬਸ ਐਂਡ ਸੀ ਐਂਡ ਹੀ ਹੈ ਐਂਡ ਸੀ ਸੋ ਹੋਰ ਵੀ ਅਰਦਾਸਾਂ ਕੀਤੀਆਂ ਜਾਣੀਆਂ ਕਿ ਜਿਹੜੀਆਂ ਇਹ ਲਕੀਰਾਂ ਨੇ ਇਹ ਮਿਟ ਜਾਣ ਤੇ ਖੁੱਲੇ ਦਰਸ਼ਕਾਂ ਦੇ ਮੈਂ ਇਹੀ ਗੱਲ ਕਰ ਰਿਹਾ ਜਿਹੜੀ ਸਾਡੀਆਂ ਸਰਕਾਰਾਂ ਨੇ ਫਰਕ ਪਾਇਆ ਅਸੀਂ ਜਾਣਾ ਲੋਕ ਉਧਰ ਚਾਹ ਰਹੇ ਨੇ ਵਿਦ ਬੇਬੀਆਂ ਬੱਚੇ ਪੈਣਾ ਪ੍ਰਾਪਤ ਲੈ ਕੇ ਸਾਡੇ ਕੋਲ ਆ ਰਹੇ ਨੇ ਨਾਲੇ ਉਧਰ ਜੰਮੇ ਤੇ ਮੈਂ ਇਧਰ ਮੇਰਾ 52 ਬਰਸ ਦੀ ਹੈ ਤੇ ਯਾਰ ਲੋਕ ਤੇ ਚਾਹੁੰਦੇ ਨੇ ਸਾਡੀਆਂ ਸਰਕਾਰਾਂ ਨੇ ਫਰਕ ਪਾਇਆ ਲੋਕਾਂ ਨੂੰ ਨਹੀਂ ਪਿਆਰ ਹੈ ਉਹ ਤੋਂ ਵੱਧਿਆ ਬਿਲਕੁਲ ਜਿੰਨਾ ਤੁਸੀਂ ਜਿਉਂ ਜਾਓਗੇ ਤੁਹਾਨੂੰ ਪਤਾ ਲੱਗੇ ਉਹ ਸਤਕਾਰ ਕੀ ਦਿੰਦੇ ਨੇ ਚਾਚਾ ਵੀ ਸ਼ੀਰ ਸਾਡੇ ਕੋਲ ਤਿੰਨ ਮਹੀਨੇ ਜਿ ਰਿਹਾ ਸੀ ਇੱਥੇ ਤੇ ਉਹ ਆ ਜਾ ਕੇ ਜਿਵੇਂ ਦੱਸਦਾ ਵੀ ਮੇਰੀ ਸਰਦਾਰਾਂ ਨਾਲ ਸੇਵਾ ਕੀਤੀ ਤੇ ਅਸੀਂ ਉਹ ਵੀ ਆਮੇ ਵੀ ਅਸੀਂ ਉਹ ਭਾਜੀ ਮੋੜਨੀ ਹੈ ਹਾਂ ਹੁਣ ਅਸੀਂ ਜਾ ਰਹੇ ਫਿਰ ਭਾਜੀ ਮੋੜੀ ਜਾਗੀ ਉਹਨਾਂ ਨੇ ਸੇਵਾਦਤਕਾਰ ਹਾਂ ਉਹਨਾਂ ਵੱਧ ਮਿਲ ਜਾ ਉਹ ਵੱਧ ਕਰ ਰਹੇ ਉਹ ਮੇਹਨਦੀਆਂ ਬੇਟੀਆਂ ਵੀ ਸਾਨੂੰ ਫੋਨ ਕਰ ਰਹੀਆਂ ਨੇ ਆਓ ਚਾਚਾ ਜੀ ਆਓ ਬਹੁਤ ਖੁਸ਼ੀ ਹੈ ਆ ਮੈਂ ਕਹਾਂ ਬਿਆਹ ਨਹੀਂ ਕਿੱਤੀ ਆ ਸਕਦੀ ਯਾਨੀ ਕੀ ਦੀਏ ਇਹ ਕਿਹਨਾਂ ਚਾਹਵੇ ਸੰਤਾਂ ਨੂੰ ਦੀ ਹੈ ਸੰਤਾਂ ਨੇ ਗੱਲ ਕਰਦੇ ਆਂ ਵੀ ਆਪਾਂ ਉੱਥੇ ਜਾਣਾ ਉੱਥੇ ਪਿਆਰ ਦਾ ਪੇਗਾਮ ਦੇ ਕੇ ਆਈਏ ਤੇ ਪਿਆਰ ਲੈ ਕੇ ਆਈਏ ਪਿਆਰ ਮੰਨ ਕੇ ਆਈਏ ਜੋ ਸਾਡੇ ਬਾਬੇ ਨਾਨਕ ਕੇ ਸਾਨੂੰ ਉਪਦੇਸ਼ ਦਿੱਤਾ ਹੈ ਮਾਨਸ ਕੀ ਜਾਲ ਸਭੀ ਏਕੇ ਪੰਜਾਂਵੋ ਹਰ ਇੱਕ ਹਕੂਮ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਨੇ ਮਾੜੇ ਵੀ ਹੁੰਦੇ ਨੇ ਜੇ ਚਾਰ ਬੰਦੇ ਮਾੜੇ ਨੇ ਤਾਂ ਆਪਾਂ ਹਕੂਮ ਮਾੜੀ ਨਹੀਂ ਹੋ ਸਕਦੀ ਇਸ ਕਰਕੇ ਆਪਾਂ ਸਾਰਿਆਂ ਦੀ ਜਦ ਨਿਕਲੇ ਅਰਦਾਸ ਕਰੀ ਬਾਬਾ ਨਾਨਕ ਸਾਨੂੰ ਮਿਹਰ ਕਰ ਸਾਰਿਆਂ ਦੇ ਹੱਥ ਰੱਖੇ ਵੈਗਬ ਜੀ ਕਾ ਖਾਲਸਾ ਵੈਰੀ ਬਾਬਾ ਨਾਨਕ ਸਭ ਤੇ ਮਿਹਰ ਕਰੇ ਜਿਹੜੇ ਵਿਛੜੇ ਗੁਰਧਾਮ ਨੇ ਖੁੱਲੇ ਦਰਸ਼ਨ ਦਾਰੇ ਬਖਸ਼ੇ ਜਾਣ ਸੋ ਇਸ ਵਾਰ ਸੰਗਤਾਂ ਜਾ ਰਹੀਆਂ ਨੇ ਜਿਹੜੀ ਵੰਡ ਤੋਂ ਬਾਅਦ ਪਰਿਵਾਰ ਵਿਛੜੇ ਸੀ ਆਪਸੀ ਪਿਆਰ ਅਜੇ ਵੀ ਮਜ਼ਬੂਤ ਹੈ ਸੋ ਵੱਡੇ